ਦੀ ਕਿਹੜੀ ਗੱਲ ਹੈ? ਪਰ ਆਹ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਨੇ।
ਮਾਨ ਸਾਹਿਬ, ਜੇਕਰ ਹੁਣ ਕੋਈ BBMB ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਣ ਦੇ ਲਈ,
ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ ਫਿਰ।
ਕਿਉਂਕਿ ਕਈ ਵਾਰ ਬੈਂਸ ਸਾਹਿਬ ਨੇ ਵੀ ਕਹਿ ਦਿੱਤਾ ਵੀ ਜੇਕਰ BBMB ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਉਹ ਤਾਂ ਹੁਣ ਦੇਖਾਂਗੇ ਹੁਣ ਫਿਰ, ਹੁਣ ਹੱਦ ਹੋ ਗਈ ਇਹਨਾਂ ਦੀ। ਉਹ ਹੁਣ ਸਾਡੇ ਵੀ ਸਬਰ ਦਾ ਇਮਤਿਹਾਨ ਲੈਂਦੇ ਨੇ ਹਰ ਰੋਜ਼ ਇਹ। ਜੇ ਉਹ ਜਿੱਦੀ ਨਹੀਂ ਤਾਂ ਜਿੱਦ ਚ ਪੰਜਾਬੀ ਵੀ ਮੰਨੇ ਗਏ ਨੇ, ਠੀਕ ਹੈ ਨਾ?
ਸੀਐਮ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾਲ ਆਉਂਦਾ ਹੈ ਤੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਤਾਂ ਦਿਖਾਓ?
ਮੰਗਦੇ ਆ ਜੀ, ਉਹ ਕਹਿੰਦੇ ਨਾ ਹੀ ਸਾਡੇ ਕੋਲ ਹੈਗੀ ਹੈਗੀ, ਤੁਸੀਂ ਨਾਲ ਚਲੋ, ਨਾਲ ਚਲੋ, ਇੱਥੇ ਆ ਜਾਂਦੇ ਨੇ। ਕੋਈ ਦਿੰਦੇ ਨਹੀਂ ਕਾਪੀ। ਮੈਨੂੰ ਮੁੱਖ ਮੰਤਰੀ ਨੂੰ ਦਿਖਾਉਣਗੇ, BBMB ਸੱਠ ਪਰਸੈਂਟ ਸਾਡਾ ਹਿੱਸਾ ਹੈ। ਕੀ ਉਹਨਾਂ ਦਾ ਫਰਜ਼ ਹੀ ਬਣਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ, ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ। ਸਿੱਧੇ ਆ ਜਾਂਦੇ ਨੇ, ਮੁੱਖ ਮੰਤਰੀ ਤਾਂ ਮਗਰ ਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ, ਚਲੋ ਚੱਲੀਏ ਉੱਧਰ ਨੂੰ ਚੱਲੀਏ। ਜਦੋਂ ਪਤਾ ਲੱਗਦਾ ਉਹ ਚੱਲੇ ਹੋਏ ਨੇ, ਫਿਰ ਕਹਿੰਦੇ ਨਿਕਲੀਏ ਹੁਣ, ਚਲੋ ਜਿੱਥੋਂ ਚੱਲੀਏ। ਵੰਡਣ ਵਾਸਤੇ ਮੀਟਿੰਗ ਬੁਲਾ ਲਓ, ਉਹ ਨਾ ਭੁੱਲ ਜਾਓ ਇਸ ਚੱਕਰ 'ਚ। ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਇੱਕੀ ਤਰੀਕ ਨੂੰ ਦੋ ਦੋਨੇ ਸਟੇਟਾਂ ਨੂੰ, ਬਾਕੀਆਂ ਨੂੰ ਤੇ ਪੰਜਾਬ ਨੂੰ। ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜੀ, ਜਿਹੜੀ ਮੇਨ ਹੈ। ਇੱਧਰਲੇ ਚੱਕਰਾਂ 'ਚ ਪਏ ਹੋਏ ਨੇ।
ਸੀਐਮ ਸਾਹਿਬ,
ਮਾਨ ਸਾਹਿਬ, ਕੀ ਲੱਗਦਾ ਹੈ
ਮੈਂ BBMB ਦੇ ਚੇਅਰਮੈਨ ਸਾਹਿਬ ਨੂੰ ਕਹਿਣਾ, ਤ੍ਰਿਪਾਠੀ ਸਾਹਿਬ, ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ, ਤੁਸੀਂ ਰਾਜ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੀਆਂ ਨਜ਼ਰਾਂ 'ਚ ਵੱਡੇ ਉਹ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐਂ ਕਰਦੇ ਨੇ, ਇਹ ਤੁਹਾਡੀ ਗਲਤਫਹਿਮੀ ਹੈ। ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ, ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨਾਂ ਨੂੰ ਸੇਫਲੀ ਉਹ ਕਰ, ਹੁਣ ਕਿੰਨਾ ਕੁ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ? ਲੋਕ ਜ਼ਿਆਦਾ ਇਕੱਠੇ ਹੋਈ ਜਾਂਦੇ ਨੇ, ਹੁਣ ਮਾਲਵੇ ਚੋਂ ਵੀ ਆਉਣ ਲੱਗ ਗਏ ਲੋਕ ਹੁਣ, ਕਿਉਂਕਿ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਨਾ। ਸੋ ਇਸ ਕਰਕੇ ਇੱਧਰ ਆਉਣ ਦੀ ਕੋਸ਼ਿਸ਼ ਨਾ ਕਰੋ। ਮੈਂ ਤੁਹਾਨੂੰ ਕਹਿਣਾ, ਕੰਟੈਂਪਟ ਆਫ ਕੋਰਟ ਹੈ ਜੋ ਹੈ, ਮੇਰੇ ਤੇ ਪਾ ਦਿਓ ਜਿਹੜੀ ਪਾਉਣੀ ਹੈ, ਮੈਂ ਸਜ਼ਾ ਤੋਂ
ਸਰ,
ਜਿਹੜੇ
ਭੁਗਤਣ ਨੂੰ ਤਿਆਰ ਹਾਂ।
BBMB ਨੇ,
ਜਿਹੜੇ ਮੌਜੂਦਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣੇ ਨੇ, ਉਹਦੇ ਕਿਤੇ ਨਾ ਕਿਤੇ ਗਰਭ ਦੇ ਵਿੱਚ ਜਿਹੜਾ ਇਹ ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾ ਰਿਹਾ?
ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇਖ ਉਹਨਾਂ ਨੂੰ ਐ ਗਲਤਫਹਿਮੀ ਹੋ ਗਈ, ਪੰਜਾਬੀਆਂ ਦਾ ਧਿਆਨ ਉੱਧਰ ਹੋ ਗਿਆ, ਹੁਣ ਇੱਧਰੋਂ ਕਰ ਲਈ। ਇਹ ਕਰਨ ਦੀ ਜ਼ਰੂਰਤ ਹੈ। ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਪਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ। ਆਈਪੀਐਲ ਵੀ ਰੋਕ ਹੀ ਦਿੱਤਾ, ਠੀਕ ਹੈ, ਸਕੂਲ ਵੀ ਤਾਂ ਕਾਲਜ ਬੰਦ ਕਰਤੇ, ਪ੍ਰੀਖਿਆਵਾਂ ਲੇਟ ਕਰਤੀਆਂ, ਤੇ ਆਹ ਨਹੀਂ ਲੇਟ ਕਰ ਸਕਦੇ। ਵੀਹ ਤਰੀਕ ਨੂੰ ਵੈਸੇ ਹੀ ਮਿਲ ਜੂਗਾ ਜੀ, ਫਿਰ ਦਸ ਵੀ ਕਿੱਥੇ ਰਹਿ ਗਏ? ਵੀਹ ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ।
ਮਾਨ ਸਾਹਿਬ, ਇੱਕ ਸੀਜ਼ ਫਾਇਰ ਦੇ ਬਾਰੇ, ਜਿਹੜਾ ਸੀਜ਼ ਫਾਇਰ ਮੁਲਕਾਂ ਦੇ ਵਿੱਚ
ਸੀਐਮ ਸਾਹਿਬ, BBMB ਤੋਂ।
ਦੇਖੋ, ਇਹ ਤਾਂ ਇਹ ਤਾਂ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ, ਪਰ ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਢਿੱਲ ਨਹੀਂ ਹੋਊਗੀ ਕਿ ਅਸੀਂ ਅਵੇਸਲੇ ਹੋ ਜਾਈਏ। ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ। ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ, ਉਹ ਵੀ ਸਾਨੂੰ ਅਪਰੂਵਲ ਆ ਗਈ, ਉਹ ਵੀ ਕਰਾਂਗੇ, ਤੇ ਸਾਡੀ ਮੌਕ ਡਰਿਲ, ਬਲੈਕਆਊਟ ਜੋ ਸਾਰਾ ਜਾਰੀ ਰਹੂਗਾ, ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ। ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ, ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਉਹਨਾਂ ਦੇ ਸੁਭਾਅ ਦਾ, ਤੋ ਇਸ ਕਰਕੇ ਪੰਜਾਬੀ ਹਮੇਸ਼ਾ ਮੂਹਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ ਫਾਇਰ ਕਰਤਾ ਤੇ ਆਪਾਂ ਅਵੇਸਲੇ ਹੋ ਜਾਈਏ ਤੇ ਉਹ ਫੇਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ। ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਹੈ, ਉਹ ਔਨ ਰਹੂਗੀ।
ਸੀਐਮ ਸਾਹਿਬ, ਕਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਪੰਜਾਬ ਤੋਂ ਕਦੇ ਕੋਈ ਗੱਲ ਕਹੀ ਗਈ ਹੈ ਜੀ?
ਕਦੋਂ ਗਈ? ਨਹੀਂ ਗਈ, ਨਹੀਂ ਕਹੀ, ਨਹੀਂ ਕਹੀ।
C M ਸਾਹਿਬ, ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ B B M B ਦਾ ਪੁਨਰਗਠਨ ਕਦ ਤੱਕ ਪ੍ਰਕਿਰਿਆ ਸਟਾਰਟ ਹੋਣ ਦੀ ਸੰਭਾਵਨਾ ਹੈ?
ਜਦੋਂ ਦੇਖੋ ਜੀ, ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ, ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ। ਉੱਨੀ ਸੌ ਅਠਾਹਠ ਦੇ ਕਾਨੂੰਨ ਲਾਗੂ ਕਰੀ ਬੈਠੇ।
ਠੀਕ ਹੈ ਜੀ।
ਉੱਨੀ ਸੌ ਅਠਾਹਠ ਦੇ ਵਿੱਚ ਭਾਜੀ ਤੁਸੀਂ ਇੱਥੋਂ ਜਦੋਂ ਲੰਘਦੇ ਹੋਵੋਗੇ, ਬੇਰੀਆਂ ਇੱਥੇ, ਮਲੇ ਇੱਥੇ, ਪਤਾ ਨਹੀਂ ਕੀ ਕੀ, ਉਹ ਅਠਾਹਠ ਵਾਲੇ ਹਾਲਾਤ ਹੈਗੇ ਨੇ ਹੁਣ? ਹੈ ਜੀ? ਇੱਥੇ ਕਿੱਥੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ ਅਠਾਹਠ ਚ ਇੱਥੇ ਹੈ? ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ, ਪਾਣੀ ਦੀ ਡਿਮਾਂਡ ਵੱਧ ਗਈ, ਹਰਿਆਣੇ ਦੀ ਵੀ ਵੱਧ ਗਈ ਹੋਊਗੀ, ਪਰ ਘੱਟੋ ਘੱਟ ਅਸੀਂ ਜਦੋਂ ਛੇ ਮਹੀਨੇ ਪਹਿਲਾਂ ਕਹਿੰਦੇ ਰਹੇ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ, ਤੁਹਾਨੂੰ ਇੰਨੇ ਮਿਲੂਗਾ ਐਤਕੀ, ਨਹੀਂ ਹਟੇ। ਪਹਿਲਾਂ ਦੀਆਂ ਆਦਤਾਂ ਪਈਆਂ ਸੀ, ਇਕੱਤੀ ਮਾਰਚ ਤੱਕ ਪਾਣੀ ਖਤਮ ਕਰਕੇ ਲਿਆਓ ਜੀ ਸਾਨੂੰ ਹੋਰ ਦਿਓ।
ਜਦੋਂ B B M B ਨੂੰ ਭੰਗ ਕਰਨ ਦਾ ਪੰਜਾਬ ਦਾ ਸਟੈਂਡ ਸਪਸ਼ਟ ਰਹੂਗਾ ਸਰ?
ਸੀਐਮ ਸਾਹਿਬ, ਬੀਬੀਐਮਬੀ ਨੇ
ਬਿਲਕੁਲ ਸਪਸ਼ਟ ਰਹੂਗਾ ਜੀ। ਬੀਬੀਐਮਬੀ ਦਾ ਪੁਨਰਗਠਨ ਕਰੋ, ਨਵੇਂ ਸੰਵਿਧਾਨ ਮੁਤਾਬਕ ਲਿਖੋ। ਬੀਬੀਐਮਬੀ ਸਤਲੁਜ, ਰਾਵੀ, ਬਿਆਸ ਤੇ ਭਾਖੜਾ ਦੇਖਦੀ ਹੈ, ਠੀਕ ਹੈ ਜੀ। ਹਰਿਆਣਾ ਤੇ ਰਾਜਸਥਾਨ ਚ ਕੀ ਕਰਦੇ ਨੇ ਫਿਰ? ਕਿਹੜੇ ਪਾਸੋਂ ਲੱਗਦੇ ਨਾਲ ਉਹ ਸਾਡੇ ਇੱਥੇ? ਮੈਨੂੰ ਦੱਸ ਦਿਓ ਕਿ ਕੋਈ ਇੰਚ ਇੰਚ ਵੀ ਨਾ ਉਹਨੂੰ ਕੋਰ ਰਾਈਪੇਰੀਅਨ ਬਣਾ ਰੱਖਿਆ ਜੀ, ਦੱਸੋ ਮੈਨੂੰ। ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ, ਪੰਜਾਬ ਸੀ ਸਾਰਾ ਵੱਡਾ, ਉਦੋਂ ਯਮੁਨਾ 'ਚ ਹਿੱਸਾ ਸੀ ਪੰਜਾਬ ਦਾ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਦਾ ਯਮੁਨਾ 'ਚ ਰੱਖ ਲਿਆ, ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ, ਹਰਿਆਣੇ ਨੂੰ।
ਇਹ
ਸੋ ਸਾਨੂੰ ਸਾਨੂੰ ਫਿਰ ਯਮੁਨਾ 'ਚੋਂ ਲੈ ਦਿਓ, ਨਾਲੇ ਯਮੁਨਾ 'ਚੋਂ ਆਪ ਲਈ ਜਾਂਦੇ ਆ। ਮਤਲਬ ਐਡਾ ਕਿੱਡਾ ਉਹਨਾਂ ਦਾ ਏਰੀਆ ਜਾਂ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ, ਕੋਈ ਉਹ ਕੋਈ ਕਿਸੇ ਹੋਰ ਪਲੈਨਟ ਤੇ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋਰ ਹੈ, ਠੀਕ ਹੈ ਨਾ। ਇੱਕ ਜੂਨ ਨੂੰ ਅਸੀਂ ਝੋਨਾ ਲਾਉਣਾ, ਅਸੀਂ ਵੀ ਪੰਦਰਾਂ ਦਿਨ ਪਹਿਲਾਂ ਕਰਤਾ, ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ ਵੀ ਸ਼ਾਇਦ ਪੰਦਰਾਂ ਦਿਨ ਜਦੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ, ਜਿਹੜਾ ਧੂੰਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜੂਗਾ, ਤੇ ਦੇਖਦੇ ਹਾਂ ਕਰਕੇ ਟਰਾਈ। ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ ਨਹਿਰਾਂ 'ਚ, ਕਿਉਂਕਿ ਪੰਦਰਾਂ ਦਿਨਾਂ ਨੂੰ ਤਾਂ ਪਹੁੰਚੂਗਾ ਹੋਟਲਾਂ ਤੱਕ। ਤਾਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ, ਝੋਨਾ ਸਾਡੇ ਨਾਲ ਹੀ ਲਾਉਣਗੇ ਉਹ ਇੱਕ ਜੂਨ ਤੋਂ ਬਾਅਦ। ਤੇ ਵੀਹ ਬਾਈ ਜੂਨ ਨੂੰ, ਬਾਰਾਂ ਤੇਰਾਂ ਜੂਨ ਨੂੰ ਕਿਉਂ ਚਾਹੀਦਾ, ਬਾਰਾਂ ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ? ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ, ਮੈਂ ਇਹ ਕਹਿਣਾ ਚਾਹੁੰਦਾ, ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਬੀਬੀਐਮਬੀ ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ, ਤਾਂ ਉਹਦੇ ਵਾਸਤੇ ਬੀਜੇਪੀ ਪਲੱਸ ਬੀਬੀਐਮਬੀ ਇਹ ਜ਼ਿੰਮੇਵਾਰ ਹੋਣਗੇ।
ਸਰ, ਬੀਬੀਐਮਬੀ ਕੋਲ ਦਸ ਹਜ਼ਾਰ ਕਰੋੜ ਰੁਪਏ ਦੀ ਸਿੰਚਾਈ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਇਹਦੀ ਜਾਣਕਾਰੀ ਤੁਹਾਡੇ
ਫਿਰ ਜਦੋਂ ਜਦੋਂ ਹਿਸਾਬ ਹੋਣ ਲੱਗ ਗਿਆ ਫਿਰ ਸਾਰਾ ਹੋਊਗਾ। ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ, ਪੰਦਰਾਂ ਵੀਹ ਮੋਟਰਾਂ ਮੰਨ ਜਾਂਦਾ ਉਹ, ਚਾਰ ਪੰਜ ਟਰਾਂਸਫਾਰਮਰ ਮੰਨ ਜਾਂਦਾ ਵੀ ਉਹ ਚੋਂ ਤੇਲ ਕੱਢਿਆ ਸੀ, ਠੀਕ ਹੈ ਨਾ। ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ, ਉਦੋਂ ਬਾਅਦ ਆ ਵੀ ਆਊਗਾ ਵਿੱਚ ਸਾਰਾ ਵੀ ਕਿੰਨੇ ਜ਼ਮੀਨ
ਕੇਂਦਰ ਸਰਕਾਰ ਦੇ
ਇੱਕ ਇੱਕ
ਕਿੰਨੀ ਹੈ ਤੁਹਾਡੇ ਕੋਲੇ।
ਨਾਲ, ਪ੍ਰਧਾਨ ਮੰਤਰੀ ਦੇ ਨਾਲ ਵੀ ਤੁਸੀਂ ਮਿਲ ਕੇ ਕੋਈ ਇਹ ਮੁੱਦਾ ਜਿਹੜਾ ਟੇਕ ਅਪ ਕਰੋਗੇ ਪੁਨਰਗਠਨ ਦਾ ਜਿਹੜਾ ਬੀਬੀਐਮਬੀ ਦੇ ਵਿੱਚ?
ਮੁੱਖ ਮੰਤਰੀ ਸਾਹਿਬ, ਇੱਕ
ਉਹ ਤਾਂ ਹੋਊਗਾ ਜੀ, ਸਾਰਾ ਕੁਝ ਹੋਊਗਾ ਜੀ। ਇਹ ਤਾਂ ਐਂ ਚੱਲ ਐਂ ਤੱਕ ਚੱਲਣਾ ਨਹੀਂ ਕੰਮ, ਉਹ ਤਾਂ ਅਗਲੇ ਸਾਲ ਫੇਰ ਆ ਜਾਣਗੇ। ਜੇ ਇਸ ਵਾਰ ਇਹਨੂੰ ਆਦਤ ਪਾਤੀ, ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ ਆਪਣਾ ਰਾਜਸਥਾਨ ਨੇ ਵੋਟਾਂ ਪਾ ਲਈਆਂ ਦੋ ਇੱਕ ਨਾਲ, ਪੰਜਾਬ ਦਾ ਇੱਕ ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੂਗਾ ਜੀ, ਇੱਥੇ ਫੇਰ ਆਇਆ ਕਰਨਗੇ। ਇਹ ਤਾਂ ਇਹ ਤਾਂ ਆਦਤ ਪੈ ਜੂਗੀ ਇਹਨਾਂ ਨੂੰ, ਖੂਨ ਮੂੰਹ ਨੂੰ ਲੱਗ ਜੂਗਾ ਜਨਾਬ।
ਸੋ ਇਸ ਕਰਕੇ it's not possible. ਜਿੰਨਾ ਚਿਰ ਅਸੀਂ ਹੈਗੇ ਇੱਥੇ, ਅਸੀਂ ਤਾਂ ਨਹੀਂ,
ਤੇ ਧਰਨਾ ਇੱਕੀ ਤਰੀਕ ਤੱਕ ਜਾਰੀ ਰਹੇਗਾ ਜੀ?
ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਹਾਂ ਜੀ। ਜ਼ੋਨ ਸੈਂਸਿਟਿਵ ਹੈ, ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ। ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ? ਮੈਨੂੰ ਸਮਝ ਨਹੀਂ ਆਉਂਦੀ।
ਮੁੱਖ ਮੁੱਖ ਮੰਤਰੀ ਸਾਹਿਬ, ਵੀਹ ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਪਏ ਮੁੱਕ ਜਾਣੀ ਹੈ, ਤੁਸੀਂ ਰਾਖੀ ਕਰਦੇ ਪਏ। ਸੱਠ ਪਰਸੈਂਟ ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮੁਲਾਜ਼ਮਾਂ ਦਾ ਬੜੇ ਲੰਬੇ ਅਰਸੇ ਤੋਂ ਪਿਛਲੀਆਂ ਸਰਕਾਰਾਂ ਨੇ ਕਦੀ ਭਰਿਆ ਨਹੀਂ, ਮੁਲਾਜ਼ਮ ਚਲੇ ਗਏ, ਘਰ ਖਾਲੀ ਹੋ ਗਏ, ਸਭ ਕੁਝ ਉੱਜੜ ਪੁੱਜੜ ਗਿਆ। ਇਹ ਐਜੀਟੇਸ਼ਨ ਖਤਮ ਹੋਣ ਤੋਂ ਬਾਅਦ ਕੀ ਤੁਸੀਂ ਉਹ ਸੱਠ ਪਰਸੈਂਟ ਜਿਹੜਾ
ਨਹੀਂ, ਜਦੋਂ ਬੀਬੀਐਮਬੀ ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ, ਫਿਰ ਤਾਂ ਹੰਡਰਡ ਪਰਸੈਂਟ ਹੀ ਆਪਣੇ ਹੋਣਗੇ। ਅਸੀਂ ਆਪਦੇ ਦਰਿਆਵਾਂ ਦੀ ਰਾਖੀ ਨਹੀਂ ਕਰ ਸਕਦੇ? ਅਸੀਂ ਜੇ ਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਪਾਣੀਆਂ ਦੀ ਰਾਖੀ ਨਹੀਂ ਕਰ ਸਕਦੇ?
ਸੀਐਮ ਸਾਹਿਬ,
ਕਰਾਂਗੇ ਅਸੀਂ ਆਪਦੇ ਪਾਣੀਆਂ ਦੀ ਰਾਖੀ, ਹੁਣ ਵੀ ਤਾਂ ਕਰ ਹੀ ਰਹੇ ਹਾਂ।
ਸੀਐਮ ਸਾਹਿਬ,
ਜੀ ਜੀ।
ਬੀਬੀਐਮਬੀ ਦਾ ਪੁਨਰਗਠਨ ਕਦ ਤੱਕ ਸੰਭਾਵਨਾ ਵਿਅਕਤ ਕੀਤੀ ਹੈ ਜੀ?
ਮੈਂ ਉਹੀ ਗੱਲ ਕਹਿਣਾ ਜੀ, ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ।
ਕਿਉਂਕਿ ਮਾਮਲਾ ਬਹੁਤ ਸੈਂਸਿਟਿਵ ਹੈ।
ਵੀਹ ਵੀਹ ਪਹਿਲਾਂ ਵੀਹ ਤਰੀਕ ਵਾਲੀ ਮੀਟਿੰਗ ਤਾਂ ਬੁਲਾ ਲੈਣਾ, ਉਹ ਭੁੱਲ ਗਏ ਮੈਨੂੰ ਲੱਗਦਾ ਵਿੱਚੋਂ ਇਹ, ਫਿਰ ਰੌਲਾ ਪਊਗਾ ਇਹ, ਫਿਰ ਕੋਰਟਾਂ 'ਚ ਜਾਣਗੇ।
ਠੀਕ ਹੈ।
ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਕੁ ਦਿਨ, ਜਿਹੜਾ ਉਹਦਾ ਵਕੀਲ ਕਰਦੇ ਨੇ, ਉਹਦਾ ਸੱਠ ਪਰਸੈਂਟ ਫੀਸ ਸਾਨੂੰ ਦੇਣੀ ਪਊਗੀ ਪੰਜਾਬ ਨੂੰ। ਅਸੀਂ ਆਪਦੇ ਵਿਰੋਧੀ ਵਕੀਲ ਕਰ ਰਹੇ ਹਾਂ ਮਤਲਬ। ਸੋ ਅਸੀਂ ਤਾਂ ਇਹਨਾਂ ਦੇ ਪੈਸੇ ਵੀ ਰੋਕਾਂਗੇ। ਜੇ ਇਹ ਆਰਡੀਐਫ ਦਾ ਨਹੀਂ ਦਿੰਦੇ, ਅਸੀਂ ਬੀਬੀਐਮਬੀ ਦਾ ਕਿਉਂ ਦੇਈਏ? ਹਿਸਾਬ ਦਿਓ ਪਹਿਲਾਂ, ਆਡਿਟ ਕਰਾਵਾਂਗੇ, ਆਡਿਟ ਕਰਾਵਾਂਗੇ, ਹਾਂ ਆਡਿਟ ਕਰਾਵਾਂਗੇ ਸਾਰਾ, ਕਿੱਥੇ ਕਿੱਥੇ ਪੈਸੇ ਵਰਤੇ ਨੇ।
ਬਸ ਸਰ, ਇਹਦੀ ਜਾਂਚ ਵਿਜੀਲੈਂਸ ਬਹੁਤ ਬਹੁਤ ਵਿਜੀਲੈਂਸ ਘਪਲੇ, ਬਹੁਤ ਕਬਾੜ ਹੀ ਵੇਚੀ ਜਾਂਦੇ ਤੇ
ਇਹ ਤਾਂ ਐਸ਼ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ।
ਸੀਐਮ ਸਾਹਿਬ, ਤੁਹਾਡਾ ਇੱਕ ਸੁਪਨਾ ਸੀਗਾ ਨੰਗਲ ਨੂੰ ਟੂਰਿਸਟ ਹੱਬ ਬਣਾਉਣਾ, ਇਹਦੇ ਬਾਰੇ ਵੀ ਇੱਕ ਦੋ ਲਾਈਨਾਂ, ਕਿਉਂਕਿ ਹਰ ਵਾਰੀ ਤੁਸੀਂ ਆਨੇ ਹੋ,
ਦਸ ਕਰੋੜ ਦਿੱਤਾ ਇਸ ਇਸ ਬਜਟ,
ਨਹੀਂ, ਬਿਲਕੁਲ
ਇਸ ਵਾਰੀ ਬਜਟ ਦਸ ਕਰੋੜ ਦਿੱਤਾ ਸਰ,
ਬੜੇ ਪਹਿਲਾਂ ਤੋਂ ਆ ਰਹੇ ਹੋ।
ਦਸ ਕਰੋੜ ਰੁਪਈਆ ਇਸ ਵਾਰ ਨੰਗਲ ਵਾਸਤੇ, ਟੂਰਿਜ਼ਮ ਵਾਸਤੇ।
ਪਹਿਲੀ ਵਾਰੀ ਇਅਰਮਾਰਕ ਹੋਇਆ ਨੰਗਲ ਲਈ ਟੂਰਿਸਟ।
ਇਹਨਾਂ ਅੱਛੇ ਅੱਛੇ ਹੁਣ ਸਰਕਾਰ ਦੇ ਵੀ, ਚਾਹੇ ਜਿਵੇਂ ਆ ਕਿਸਾਨ ਹਵੇਲੀ ਹੈ ਅਨੰਦਪੁਰ ਸਾਹਿਬ, ਠੀਕ ਹੈ ਨਾ, ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ, ਸਰਕਾਰ ਮੰਡੀ ਬੋਰਡ ਦੀ ਹੈ ਉਹ। ਉੱਥੇ ਉੱਥੇ ਆਨਲਾਈਨ ਕਰਤਾ ਸਿਸਟਮ, ਜਿਹੜਾ ਮਰਜ਼ੀ ਬੁਕਿੰਗ ਕਰਾ ਲੇ। ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਆਉਂਦਾ, ਉੱਥੇ ਰਹੋ, ਉੱਥੋਂ ਸਾਰਾ ਕੁਝ ਮਤਲਬ ਅਨੰਦਪੁਰ ਸਾਹਿਬ ਫਿਰ ਆ ਗਿਆ ਨੰਗਲ, ਊਨਾ ਜਾਣਾ, ਇੱਧਰ ਨੂੰ ਜਾਣਾ ਉੱਪਰ, ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ। ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ, ਜੋ ਵੀ ਟੂਰਿਜ਼ਮ ਦੀ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ।
ਸਰ, ਗਲਾਸ ਬ੍ਰਿਜ ਦੀ ਵੀ ਤਿਆਰ ਕਰ ਰਹੇ ਇਹ ਬੀਬੀਐਮਬੀ ਵਾਲੇ ਐਨਓਸੀ ਨਹੀਂ ਦਿੰਦੇ ਸਰ, ਦਿੱਕਤ ਹੈ।
ਅਸੀਂ ਦਸ ਕਰੋੜ ਕੱਲੇ ਨੰਗਲ ਸ਼ਹਿਰ ਵਾਸਤੇ ਰੱਖਿਆ। Thank you.